ਤੇ ਸਾਡੇ ਵਡੇਰਿਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪਿੱਲਰ ਸੀ, ਉਹ ਸਿੱਖ ਸਿਧਾਂਤ ਬਣਾਏ, ਸਿੱਖ ਪਰੰਪਰਾਵਾਂ ਨੂੰ ਪਿੱਲਰ ਬਣਾਇਆ। ਪਿੱਲਰਾਂ ਦੇ ਸਹਾਰੇ ਦੇ ਉੱਤੇ ਇਹ ਦੋ ਵੱਡੀਆਂ ਸੰਸਥਾਵਾਂ ਜਿਹੜੀਆਂ ਸੀ, ਸਾਡੇ ਬਜ਼ੁਰਗਾਂ, ਸਾਡੇ ਦਾਨਿਆਂ, ਸਾਡੇ ਵਡੇਰਿਆਂ ਨੇ ਉਸਾਰੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ। 1984 ਦਾ ਦੌਰ ਆਇਆ ਤੇ ਭਾਰਤ ਸਰਕਾਰ ਨੇ ਤੇ ਸਿੱਖ ਵਿਰੋਧੀ ਏਜੰਸੀਆਂ ਨੇ ਸਾਡੀਆਂ ਇਹਨਾਂ ਦੋਨਾਂ ਸੰਸਥਾਵਾਂ ਨੂੰ ਥੱਲੇ ਸੁੱਟਣ ਵਾਸਤੇ ਇਹ ਸਮਝ ਲਿਆ ਕਿ ਜਿੰਨਾ ਚਿਰ ਇਹਨਾਂ ਦੇ ਪਿੱਲਰ ਕਾਇਮ ਹੈ, ਓਨਾ ਚਿਰ ਇਹ ਥੱਲੇ ਨਹੀਂ ਸੁੱਟੀਆਂ ਜਾ ਸਕਦੀਆਂ। ਅਸੀਂ ਸਾਰਾ ਦੋਸ਼ ਦੁਸ਼ਮਣਾਂ ਤੇ ਨਹੀਂ ਦੇ ਸਕਦੇ, ਅਸੀਂ ਵੀ ਜ਼ਿੰਮੇਵਾਰ ਹਾਂ ਸਾਡੀਆਂ ਇਹਨਾਂ ਸੰਸਥਾਵਾਂ ਦੀ ਗਿਰਾਵਟ, ਕਿਉਂਕਿ ਅਸੀਂ ਇਹ ਪਿੱਲਰਾਂ ਨੂੰ ਪ੍ਰੋਟੈਕਟ ਹੀ ਨਹੀਂ ਕੀਤਾ। ਅਸੀਂ ਉਹਨਾਂ ਲੋਕਾਂ ਨੂੰ ਹਟਾਇਆ ਹੀ ਨਹੀਂ ਜਿਹੜੇ ਛੈਣੀ ਹਥੌੜਾ ਲੈ ਕੇ ਇਹਨਾਂ ਪਿੱਲਰਾਂ ਨੂੰ ਤੋੜ ਰਹੇ ਸੀ। ਉਹਨਾਂ ਨੂੰ ਅਸੀਂ ਰੋਕਣ ਦਾ ਯਤਨ ਹੀ ਨਹੀਂ ਕੀਤਾ। ਤੇ ਸਾਡੇ ਵਡੇਰਿਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪਿੱਲਰ ਸੀ, ਉਹ ਸਿੱਖ ਸਿਧਾਂਤ ਬਣਾਏ, ਸਿੱਖ ਪਰੰਪਰਾਵਾਂ ਨੂੰ ਪਿੱਲਰ ਬਣਾਇਆ। ਤੇ ਇਹਨਾਂ ਪਿੱਲਰਾਂ ਦੇ ਸਹਾਰੇ ਦੇ ਉੱਤੇ ਇਹ ਦੋ ਵੱਡੀਆਂ ਸੰਸਥਾਵਾਂ ਜਿਹੜੀਆਂ ਸੀ, ਸਾਡੇ ਬਜ਼ੁਰਗਾਂ, ਸਾਡੇ ਦਾਨਿਆਂ, ਸਾਡੇ ਵਡੇਰਿਆਂ ਨੇ ਉਸਾਰੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ। 1920 ਤੋਂ ਲੈ ਕੇ 1947 ਤੱਕ ਇਹ 27 ਸਾਲ ਦਾ ਸਮਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਜਿੱਥੇ ਆਪਣੇ ਆਪ ਨੂੰ ਸਟੈਂਡ ਕਰਨ ਦੇ ਲਈ ਲਾਇਆ, ਉੱਥੇ ਅੰਗਰੇਜ਼ਾਂ ਦੇ ਨਾਲ ਜਦੋਜਹਿਦਾਂ ਵੀ ਕੀਤੀ, ਜਦੋਜਹਿਦ ਕੀਤੀ, ਬਹੁਤ ਜਦੋਜਹਿਦ ਕੀਤੀ, ਇੰਨੀ ਜਦੋਜਹਿਦ ਕੀਤੀ, ਇੰਨੀ ਜਦੋਜਹਿਦ ਕੀਤੀ ਕਿ ਜੇਲ੍ਹਾਂ ਦੇ ਵਿੱਚ ਬੰਦ ਹੋਣਾ ਪਿਆ, ਫਾਂਸੀਆਂ ਦੇ ਰੱਸਿਆਂ ਨੂੰ ਚੁੰਮਣਾ ਪਿਆ, ਜ਼ਮੀਨਾਂ ਕੁਰਕ ਕਰਾਉਣੀਆਂ ਪਈਆਂ, ਪਰ ਪਰਵਾਹ ਨਹੀਂ ਕੀਤੀ, ਪਰਵਾਹ ਨਹੀਂ ਕੀਤੀ। ਤੇ 1947 ਦੇ ਵਿੱਚ ਪੰਜਾਬ ਦੀ ਵੰਡ ਹੋਈ ਤੇ ਜਦੋਂ ਪੰਜਾਬ ਦੀ ਵੰਡ ਹੋਈ, ਇੱਕ ਵਾਰੀ ਫੇਰ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਬੜਾ ਹੀ ਔਖਾ ਸਮਾਂ ਜਿਹੜਾ ਆਇਆ। ਭਾਰਤ ਦੇ ਲੀਡਰ ਵਾਅਦਿਆਂ ਤੋਂ ਮੁੱਕਰ ਗਏ, ਵਾਅਦਿਆਂ ਤੋਂ ਮੁੱਕਰ ਗਏ। ਤੇ ਫਿਰ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਂਝੇ ਰੂਪ ਦੇ ਵਿੱਚ ਭਾਰਤ ਦੇ ਲੀਡਰਾਂ ਨੂੰ ਆਪਣੀਆਂ ਮੰਗਾਂ ਯਾਦ ਕਰਵਾਉਣ ਵਾਸਤੇ ਮੋਰਚੇ ਜਿਹੜੇ ਆ ਉਹ ਲਾਉਣੇ ਪ੍ਰਾਰੰਭ ਕੀਤੇ।
ਔਰ ਆਜ਼ਾਦ ਭਾਰਤ ਦੀ ਸਰਕਾਰ ਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਡੈਮੇਜ ਕਰਨ ਵਾਸਤੇ 4 ਜੁਲਾਈ 1955 ਤੱਕ ਨੂੰ ਸ਼੍ਰੀ Darbar Sahib, ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਤੱਕ ਕੀਤਾ, ਪਰ ਕੁਝ ਨਹੀਂ ਹੋਇਆ ਸਾਡੀਆਂ ਸੰਸਥਾਵਾਂ ਨੂੰ। ਕਿਉਂ ਨਹੀਂ ਕੁਝ ਹੋਇਆ? ਅੰਗਰੇਜ਼ ਫਾਂਸੀਆਂ ਤੇ ਚਾੜ੍ਹਦੇ ਰਹੇ, ਅੰਗਰੇਜ਼ ਜੇਲ੍ਹਾਂ 'ਚ ਡੱਕਦੇ ਰਹੇ, ਅੰਗਰੇਜ਼ ਗੋਲੀਆਂ ਚਲਾਉਂਦੇ ਰਹੇ, ਅੰਗਰੇਜ਼ ਡਾਂਗਾਂ ਚਲਾਉਂਦੇ ਰਹੇ, ਪਰ ਸਾਡੀਆਂ ਇਹ ਦੋਵੇਂ ਸੰਸਥਾਵਾਂ ਜਿਹੜੀਆਂ ਸੀ ਇਹ ਪੁੰਗਰਦੀਆਂ ਗਈਆਂ, ਉੱਠਦੀਆਂ ਗਈਆਂ, ਉੱਠਦੀਆਂ ਗਈਆਂ। ਫਿਰ 1947 ਤੋਂ ਬਾਅਦ ਆਜ਼ਾਦ ਭਾਰਤ, ਜਿਹਨੂੰ ਆਜ਼ਾਦ ਭਾਰਤ ਕਹਿੰਦੇ ਸੀ, ਉਸ ਦੇ ਲੀਡਰਾਂ ਨੇ ਵੀ ਜਿਹੜਾ ਅੰਤਹਾ ਤਸ਼ੱਦਦ ਕੀਤਾ, ਅੰਤਹਾ ਤਸ਼ੱਦਦ, ਪਰ ਫਿਰ ਵੀ ਸਾਡੀਆਂ ਇਹ ਦੋਨੇ ਸੰਸਥਾਵਾਂ ਜਿਹੜੀਆਂ ਸੀ ਇਹ ਉੱਭਰਦੀਆਂ ਰਹੀਆਂ। ਕਿਉਂ? ਕਿਉਂਕਿ ਪਿੱਲਰ ਮਜ਼ਬੂਤ ਸੀ, ਪਿੱਲਰ ਮਜ਼ਬੂਤ ਸੀ। ਆਖਰ 1984 ਦਾ ਦੌਰ ਆਇਆ ਕਿ ਭਾਰਤ ਸਰਕਾਰ ਨੇ ਤੇ ਸਿੱਖ ਵਿਰੋਧੀ ਏਜੰਸੀਆਂ ਨੇ ਸਾਡੀਆਂ ਇਹਨਾਂ ਦੋਨਾਂ ਸੰਸਥਾਵਾਂ ਨੂੰ ਥੱਲੇ ਸੁੱਟਣ ਵਾਸਤੇ ਇਹ ਸਮਝ ਲਿਆ ਕਿ ਜਿੰਨਾ ਚਿਰ ਇਹਨਾਂ ਦੇ ਪਿੱਲਰ ਕਾਇਮ ਹੈ ਓਨਾ ਚਿਰ ਇਹ ਥੱਲੇ ਨਹੀਂ ਸੁੱਟੀਆਂ ਜਾ ਸਕਦੀਆਂ, ਇਹ ਥੱਲੇ ਨਹੀਂ ਸੁੱਟੀਆਂ ਜਾ ਸਕਦੀਆਂ। ਜਿਵੇਂ ਮੈਂ ਇੱਕ ਇਤਿਹਾਸ ਦੀ ਉਦਾਹਰਨ ਦਿੰਦਾ ਆਪ ਜੀ ਨੂੰ। ਅਹਿਮਦ ਸ਼ਾਹ ਅਬਦਾਲੀ ਜਦੋਂ ਲਾਹੌਰ ਆਇਆ ਨਾ, ਬੜਾ ਪਰੇਸ਼ਾਨ, ਬੜਾ ਬਲਿਆ ਭੁਜਿਆ, ਕਿਉਂਕਿ ਸਿੱਖਾਂ ਨੇ ਉਹਦੇ ਕਾਫਲੇ ਲੁੱਟ ਲਏ ਸੀ। ਇੱਕ ਵਾਰੀ ਨਹੀਂ ਸੀ ਲੁੱਟੇ, ਕਈ ਵਾਰੀ ਲੁੱਟੇ ਸੀ। ਤੇ ਉਹ ਲਾਹੌਰ ਦੇ ਵਿੱਚ ਬੈਠਾ ਹਾਰੇ ਹੋਏ ਮੁਗਲ ਸ਼ਾਸਕਾਂ ਨੂੰ ਪੁੱਛਦਾ ਹੈ, ਇਹ ਕੌਣ ਹੈ ਜਿਹੜੇ ਮੇਰੇ ਕਾਫਲਿਆਂ ਨੂੰ ਲੁੱਟਦੇ ਨੇ? ਉਹ ਕਹਿਣ ਲੱਗੇ ਜੀ ਸਿੱਖ ਨੇ। ਕਹਿੰਦੇ ਤੁਹਾਨੂੰ ਵੀ ਪਰੇਸ਼ਾਨ ਕਰਦੇ? ਕਹਿੰਦੇ ਸਾਨੂੰ ਤਾਂ ਬਹੁਤ ਜ਼ਿਆਦਾ ਕਰਦੇ ਸੀ। ਕਹਿੰਦੇ ਤੁਸੀਂ ਇਹਨਾਂ ਨੂੰ ਖਤਮ ਨਹੀਂ ਕੀਤਾ? ਕਹਿੰਦਾ ਜੀ ਕੀਤਾ ਬਹੁਤ ਹੈ ਪਰ ਹੋਏ। ਅਬਦਾਲੀ ਨੇ ਆਪਣੇ ਦਾਨਿਆਂ ਦੀ ਇਕੱਤਰਤਾ ਬੁਲਾਈ ਤੇ ਉਹਨਾਂ ਦਾਨਿਆਂ ਨੂੰ ਪੁੱਛਦਾ ਹੈ ਵੀ ਇਹ ਕੌਮ ਮੁਗਲਾਂ ਨੂੰ ਵੀ ਪਰੇਸ਼ਾਨ ਕਰਦੀ ਰਹੀ ਹੈ ਤੇ ਇਹਦੇ ਹੁੰਦਿਆਂ ਮੇਰਾ ਵੀ ਇੱਥੇ ਪੰਜਾਬ ਦੇ ਵਿੱਚ ਕੁਛ ਨਹੀਂ ਵੱਟੀਦਾ, ਇਹਨੂੰ ਖਤਮ ਕਿੱਦਾਂ ਕਰਨਾ? ਕਿਉਂਕਿ ਅਬਦਾਲੀ ਦਾ ਸੁਪਨਾ ਸੀ ਕਿ ਪੰਜਾਬ ਜਿਹੜਾ ਨਾ ਯਮੁਨਾ ਤੋਂ ਲੈ ਕੇ ਅਟਕ ਤੱਕ ਇਹਦੀ ਰਾਜਧਾਨੀ ਦਿੱਲੀ ਨਹੀਂ ਹੋਣੀ ਚਾਹੀਦੀ, ਕਾਬਲ ਹੋਣਾ ਚਾਹੀਦਾ। ਇਹ ਸਿੱਖ ਹੀ ਸੀ ਜਿਨ੍ਹਾਂ ਨੇ ਪੰਜਾਬ ਨੂੰ ਕਾਬਲ ਨਾਲੋਂ ਤੋੜ ਕੇ ਦਿੱਲੀ ਨਾਲ ਜੋੜਿਆ, ਹੋਰ ਕੋਈ ਨਹੀਂ ਸੀ। ਤੇ ਉਹ ਜਿਹੜੇ ਸਿਆਣੇ ਵਿਦਵਾਨ ਸੀ ਨਾ ਅਬਦਾਲੀ ਦੇ, ਉਹ ਕਹਿਣ ਲੱਗੇ ਜੀ ਇਸ ਕੌਮ ਨੂੰ ਜਿਹੜੇ ਸਿੱਖਾਂ ਬਾਰੇ ਜਾਣਦੇ ਸੀ, ਉਹ ਕਹਿਣ ਲੱਗੇ ਜੀ ਇਸ ਕੌਮ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਕਿੰਨਾ ਚਿਰ? ਜਿੰਨਾ ਚਿਰ ਇਹ ਦੋ ਚੀਜ਼ਾਂ ਨਾਲ ਜੁੜੇ। ਉਹ ਕਹਿੰਦਾ ਕਿਹਦੇ ਕਿਹਦੇ ਨਾਲ? ਕਹਿੰਦੇ ਇੱਕ ਤਾਂ ਇਹਨਾਂ ਦਾ ਜੀ ਧਾਰਮਿਕ ਸਥਾਨ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ Darbar Sahib, ਤੇ ਇੱਕ ਸ੍ਰੀ ਅਕਾਲ ਤਖਤ ਸਾਹਿਬ, ਤੇ ਦੂਜਾ ਕਹਿੰਦੇ ਇੱਕ ਇਹਨਾਂ ਦਾ ਗ੍ਰੰਥ ਹੈ ਜਿਹਨੂੰ ਇਹ ਗੁਰੂ ਕਹਿੰਦੇ। ਜੇ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਤੇ ਇਹਨਾਂ ਦੇ ਗੁਰਧਾਮਾਂ ਤਖਤਾਂ ਨਾਲੋਂ ਤੋੜ ਲਿਆ ਜਾਵੇ, ਫਿਰ ਇਹਨਾਂ ਨੂੰ ਮਾਰਨ ਦੀ ਲੋੜ ਨਹੀਂ, ਫਿਰ ਇਹ ਆਪਣੇ ਆਪ ਮਰ ਜਾਣ। ਅਹਿਮਦ ਸ਼ਾਹ ਅਬਦਾਲੀ ਨੇ ਸ੍ਰੀ Darbar Sahib, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਉੱਤੇ ਵੀ ਹਮਲਾ ਕੀਤਾ, ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ। ਉਸਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਨੂੰ ਖੂਹਾਂ ਦੇ ਵਿੱਚ ਤੱਕ ਸੁੱਟਵਾਇਆ, ਅੱਗਾਂ ਤੱਕ ਲਗਵਾਈਆਂ, ਪਰ ਸਿੱਖ ਉਹਦੇ ਕੋਲੇ ਫਿਰ ਵੀ ਖਤਮ ਨਾ ਹੋਏ। ਪਤਾ ਕਿਉਂ? ਕਿਉਂਕਿ ਨਾ ਸਿੱਖ ਆਪਣੇ ਗੁਰਧਾਮ ਨਾਲੋਂ ਟੁੱਟੇ, ਨਾ ਸਿੱਖ ਆਪਣੇ ਤਖਤ ਨਾਲੋਂ ਟੁੱਟੇ। ਉਸੇ ਤਰ੍ਹਾਂ ਹੀ ਸਿੱਖ ਵਿਰੋਧੀ ਏਜੰਸੀਆਂ ਜਿਹੜੀਆਂ ਨੇ ਉਹ ਜਾਣਦੀਆਂ ਸਨ ਕਿ ਇਹਨਾਂ ਦੋਨਾਂ ਸੰਸਥਾਵਾਂ ਨੂੰ ਉਸ ਸੂਰਤ ਦੇ ਵਿੱਚ ਜ਼ਰਜ਼ਰਾ ਨਹੀਂ ਕੀਤਾ ਜਾ ਸਕਦਾ ਜਿੰਨਾ ਚਿਰ ਇਹਨਾਂ ਦੇ ਪਿੱਲਰ ਜਿਹੜੇ ਨੇ ਉਹ ਸਿਧਾਂਤ ਤੇ ਪਰੰਪਰਾਵਾਂ ਜਿਹੜੀਆਂ ਨੇ ਉਹ ਬਣੀਆਂ ਰਹਿਣਗੀਆਂ। ਬਸ ਇੱਥੋਂ ਹੀ ਗੜਬੜੀ ਦਾ ਦੌਰ ਸ਼ੁਰੂ ਹੋਇਆ। ਕੁਛ ਐਸੇ ਲੋਕ ਸਾਡੀਆਂ ਇਹਨਾਂ ਸੰਸਥਾਵਾਂ ਦੇ ਵਿੱਚ ਆਏ, ਉਹਨਾਂ ਨੇ ਇਹਨਾਂ ਪਿੱਲਰਾਂ ਨੂੰ ਜ਼ਰਜ਼ਰਾ ਕਰਨਾ ਸ਼ੁਰੂ ਕਰ ਦਿੱਤਾ। ਜ਼ਰਜ਼ਰਾ, ਜਿਹੜੇ ਪਿੱਲਰਾਂ ਦੇ ਸਿਰ ਤੇ ਸਾਡੀਆਂ ਸੰਸਥਾਵਾਂ ਸੀ, ਉਹਨਾਂ ਪਿੱਲਰਾਂ ਨੂੰ ਉਹਨਾਂ ਨੇ ਖਰੋਚਣਾ ਸ਼ੁਰੂ ਕਰ ਦਿੱਤਾ, ਜੋ ਇਹਨਾਂ ਸੰਸਥਾਵਾਂ ਦੇ ਵਿੱਚ ਆਈ ਹੋਈ ਗਿਰਾਵਟ ਦਾ ਮੁੱਖ ਕਾਰਨ ਬਣਿਆ, ਹੋਰ ਕੁਝ ਨਹੀਂ। ਜੇ ਅਸੀਂ ਇਹਨਾਂ ਦੋਵਾਂ ਸੰਸਥਾਵਾਂ ਦੀ ਮਜ਼ਬੂਤੀ ਚਾਹੁੰਦੇ ਹਾਂ ਤੇ ਮੋਟਾ ਤੇ ਸਾਫ਼ ਸ਼ਬਦਾਂ ਦੇ ਵਿੱਚ ਬਸ ਜਿੰਨਾ ਚਿਰ ਅਸੀਂ ਸਿਧਾਂਤ ਤੇ ਪਰੰਪਰਾਵਾਂ ਨੂੰ ਮੁੜ ਜਿਹੜਾ ਹੈ ਉਹ ਸੁਰਜੀਤ ਕਰਕੇ ਇਹਨਾਂ ਦੇ ਪਿੱਲਰ ਨਹੀਂ ਬਣਾਉਂਦੇ, ਓਨਾ ਚਿਰ ਇਹਨਾਂ ਸੰਸਥਾਵਾਂ ਨੂੰ ਖੜਾ ਕਰਨਾ ਬਹੁਤ ਔਖਾ ਹੈ। ਇਹ ਸਿਧਾਂਤ ਤੇ ਇਹ ਪਰੰਪਰਾਵਾਂ ਦੇ, ਇਹ ਮਰਿਆਦਾਵਾਂ ਦੇ ਉਸਾਰੇ ਸਾਨੂੰ ਇਹ ਸੰਸਥਾਵਾਂ ਜਿਹੜੀਆਂ ਹੈ ਇਹ ਮੁੜ ਖੜੀਆਂ ਕਰਨੀਆਂ ਪੈਣਗੀਆਂ, ਮੁੜ ਖੜੀਆਂ ਕਰਨੀਆਂ ਪੈਣਗੀਆਂ। ਅਸੀਂ ਸਾਰਾ ਦੋਸ਼ ਦੁਸ਼ਮਣਾਂ ਤੇ ਨਹੀਂ ਦੇ ਸਕਦੇ। ਕਿਸੇ ਘਰ ਦੇ ਵਿੱਚ ਜੇ ਚੋਰ ਆਉਂਦਾ ਨਾ, ਤੇ ਕਿਤੇ ਨਾ ਕਿਤੇ ਘਰ ਦੇ ਮੁਖੀ ਜਾਂ ਘਰ ਦੇ ਵਿੱਚ ਰਹਿਣ ਵਾਲੇ ਬਾਸ਼ਿੰਦਿਆਂ ਦੀ ਵੀ ਗਲਤੀ ਹੁੰਦੀ ਹੈ ਕਿ ਉਹ ਗਾਫਲ ਹੋ ਜਾਂਦੇ ਆ, ਸੌਂ ਜਾਂਦੇ ਆ, ਜਾਂ ਕੋਈ ਨਾ ਕੋਈ ਦਰਵਾਜ਼ਾ ਖੁੱਲ੍ਹਾ ਛੱਡ ਦਿੰਦੇ ਆ।
ਫਿਰ ਚੋਰ ਚੋਰੀ ਕਰਨ ਦਾ ਸਾਹਸ ਕਰ ਪਾਉਂਦਾ। ਅਸੀਂ ਵੀ ਜ਼ਿੰਮੇਵਾਰ ਹਾਂ ਸਾਡੀਆਂ ਇਹਨਾਂ ਸੰਸਥਾਵਾਂ ਦੀ ਗਿਰਾਵਟ ਲਈ, ਕਿਉਂਕਿ ਅਸੀਂ ਇਹ ਪਿੱਲਰਾਂ ਨੂੰ ਪ੍ਰੋਟੈਕਟ ਹੀ ਨਹੀਂ ਕੀਤਾ। ਅਸੀਂ ਉਹਨਾਂ ਲੋਕਾਂ ਨੂੰ ਹਟਾਇਆ ਹੀ ਨਹੀਂ ਜਿਹੜੇ ਛੈਣੀ ਹਥੌੜਾ ਲੈ ਕੇ ਇਹਨਾਂ ਪਿੱਲਰਾਂ ਨੂੰ ਤੋੜ ਰਹੇ ਸੀ। ਉਹਨਾਂ ਨੂੰ ਅਸੀਂ ਰੋਕਣ ਦਾ ਯਤਨ ਹੀ ਨਹੀਂ ਕੀਤਾ ਵੀ ਭਲਿਓ ਮਾਨਸੋ, ਜਿਵੇਂ ਇੱਕ ਦਿਖਾਉਂਦੇ ਨਹੀਂ ਹੁੰਦੇ, ਉਹ ਮੂਰਖ ਜਿਹੜੀ ਟਾਹਣੀ ਤੇ ਬੈਠਾ ਹੁੰਦਾ ਉਸੇ ਨੂੰ ਕੱਟਣ ਡਿਆ ਹੁੰਦਾ। ਅਸੀਂ ਸਮਝਾਇਆ ਹੀ ਨਹੀਂ, ਅਸੀਂ ਦੱਸਿਆ ਹੀ ਨਹੀਂ ਕਿ ਓ ਮੂਰਖੋ, ਇਹ ਪਿੱਲਰਾਂ ਦੇ ਸਿਰ ਦੇ ਉੱਤੇ ਇਹ ਸੰਸਥਾਵਾਂ ਖੜੀਆਂ ਨੇ। ਉਹ ਛੈਣੀ ਹਥੌੜੀ ਲੈ ਕੇ ਨਾ ਤੁਸੀਂ ਇਹਨਾਂ ਸੰਸਥਾਵਾਂ ਨੂੰ ਖਤਮ ਕਰੋ। ਕਹਿੰਦੇ ਜੀ ਅਸੀਂ ਨਵੇਂ ਪਿੱਲਰ ਬਣਾ ਲਏ ਨੇ। ਨਵੇਂ ਪਿੱਲਰ ਕਿਹੜੇ ਬਣਾਏ? ਇੱਕ ਲਾਲਚ ਦਾ ਬਣਾ ਲਿਆ, ਇੱਕ ਨਿਜਗਰਜ਼ੀ ਦਾ ਬਣਾ ਲਿਆ, ਸਵਾਰਥ ਦਾ ਬਣਾ ਲਿਆ, ਬੇਈਮਾਨੀ ਦਾ ਬਣਾ ਲਿਆ। ਨਿਜਗਰਜ਼ੀ, ਸਵਾਰਥ, ਬੇਈਮਾਨੀ ਦੇ ਪਿੱਲਰਾਂ ਦੇ ਉੱਤੇ ਕੋਈ ਵੀ ਸੰਸਥਾ ਜਿਹੜੀ ਹੈ ਉਹ ਚਿਰ ਸਥਾਈ ਨਹੀਂ ਹੋ ਸਕਦੀ। ਸਿਧਾਂਤਾਂ, ਪਰੰਪਰਾਵਾਂ ਤੇ ਮਰਿਆਦਾਵਾਂ ਦੇ ਪਿੱਲਰਾਂ ਦੇ ਉੱਤੇ ਹੀ ਸੰਸਥਾਵਾਂ ਜਿਹੜੀਆਂ ਨੇ ਉਹ ਚਿਰ ਸਥਾਈ ਹੁੰਦੀਆਂ ਨੇ, ਬੁਲੰਦੀਆਂ ਛੂੰਹਦੀਆਂ ਨੇ ਔਰ ਕੌਮ ਦਾ ਫਾਇਦਾ ਕਰਦੀਆਂ ਨੇ, ਕੌਮ ਨੂੰ ਲਾਭ ਦਿੰਦੀਆਂ ਨੇ।